ਤੁਸੀਂ ਇਹ ਸੁਣਿਆ ਹੋਣਾ ਹੈ ਕਿ ਅਕਸਰ ਹੀ ਬੈਂਕ ਦੇ ਵਿੱਚ ਪਿਆ ਪੈਸਾ ਜਿਹੜਾ ਉਹ ਆਨਲਾਈਨ ਲੁੱਟ ਲਿਆ ਜਾਂਦਾ, ਆਨਲਾਈਨ ਫਰਾਡ ਹੁੰਦੇ ਨੇ, ਲੋਕਾਂ ਦੇ ਨਾਲ ਵੱਡੇ ਪੱਧਰ ਤੇ ਫਰਾਡ ਆ ਜਿਹੜੇ ਕੀਤੇ ਜਾਂਦੇ ਨੇ। ਪਰ ਤੁਸੀਂ ਇਹ ਕਦੇ ਨਹੀਂ ਸੁਣਿਆ ਹੋਣਾ ਕਿ ਬੈਂਕ ਦੇ ਮੈਨੇਜਰ ਦੇ ਵੱਲੋਂ ਹੀ ਬੈਂਕ ਦਾ ਪੈਸਾ ਜਿਹੜਾ ਉਹ ਲੁੱਟ ਲਿਆ ਗਿਆ। ਜੀ ਹਾਂ, ਮੋਹਾਲੀ ਦੇ ਇੱਕ ਕੋਆਪਰੇਟਿਵ ਬੈਂਕ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਮੈਨੇਜਰ ਦੇ ਵੱਲੋਂ ਹੀ ਲੋਕਾਂ ਦਾ ਕਰੋੜਾਂ ਰੁਪਏ ਹੈ ਜਿਹੜਾ ਉਹ ਰਫੂ ਚੱਕਰ ਕਰ ਦਿੱਤਾ ਗਿਆ। ਦਰਅਸਲ ਜਾਣਕਾਰੀ ਦੇ ਦਈਏ ਕਿ ਮੋਹਾਲੀ ਦੇ ਪਿੰਡ ਸਿਆਲਬਾ ਦੇ ਕੋਆਪਰੇਟਿਵ ਬੈਂਕ ਦੇ ਵਿੱਚ ਮੈਨੇਜਰ ਜਿਹੜਾ ਕੰਮ ਕਰਦਾ ਸੀ, ਉਸ ਦੇ ਵੱਲੋਂ ਦੇਰ ਰਾਤ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਦੇ ਵੱਲੋਂ ਬੈਂਕ ਦੇ ਵਿੱਚ ਜਿਹੜੇ ਲੋਕਾਂ ਦੇ ਪੈਸੇ ਸਨ, ਕੈਸ਼ ਸੀ, ਉਹ ਲੁੱਟ ਲਏ ਗਏ ਤੇ ਲੁੱਟ ਕੇ ਫਰਾਰ ਹੋ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਇਹ ਅਮਾਉਂਟ ਹੈ ਇਹ ਕਰੋੜਾਂ ਦੇ ਵਿੱਚ ਸੀ। ਕਰੋੜਾਂ ਦੀ ਅਮਾਉਂਟ ਲੈ ਕੇ ਬੈਂਕ ਦਾ ਮੈਨੇਜਰ ਹੈ ਜਿਹੜਾ ਉਹ ਫਰਾਰ ਹੋ ਚੁੱਕਿਆ ਤੇ ਬੈਂਕ ਖਾਤਿਆਂ ਨੂੰ ਬਿਲਕੁਲ ਖਾਲੀ ਹੈ ਜਿਹੜਾ ਉਹ ਮੈਨੇਜਰ ਦੇ ਵੱਲੋਂ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਗੁਰੂ ਘਰ ਦੇ ਖਾਤੇ ਦੇ ਵਿੱਚ ਵੀ ਕੁਝ ਪੈਸੇ ਨੇ ਜਿਹੜੇ 2.5 ਤੋਂ 3 ਲੱਖ ਦੀ ਅਮਾਉਂਟ ਗੁਰਦੁਆਰਾ ਸਾਹਿਬ ਦੇ ਅਕਾਊਂਟ ਦੇ ਵਿੱਚ ਵੀ ਸੀ, ਉਹ ਵੀ ਜਿਹੜਾ ਬੈਂਕ ਮੈਨੇਜਰ ਹੈ ਉਹ ਲੁੱਟ ਕੇ ਫਰਾਰ ਹੋ ਗਿਆ। ਇਸ ਤੋਂ ਇਲਾਵਾ ਨੇੜੇ ਤੇੜੇ ਦੇ ਪਿੰਡਾਂ ਦੇ ਬਹੁਤ ਸਾਰੇ ਲੋਕਾਂ ਦੇ ਖਾਤੇ ਨੇ ਜਿਹੜੇ ਉਹ ਬੈਂਕ ਮੈਨੇਜਰ ਨੇ ਖਾਲੀ ਕਰ ਦਿੱਤੇ ਨੇ। ਸੋ ਇਸ ਮੌਕੇ ਮੌਜੂਦ ਲੋਕਾਂ ਦਾ, ਪੀੜਤ ਲੋਕਾਂ ਦਾ ਕੀ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਹਰਵੰਸ ਸਿੰਘ ਹੈ ਜੀ।
ਅੱਛਾ, ਕੀ ਹੈ ਮਾਮਲਾ ਤੁਹਾਡਾ? ਬੈਂਕ ਦੇ ਵਿੱਚ ਕਿੰਨੇ ਪੈਸੇ ਸੀ?
ਸਾਡਾ ਜੀ ਗੁਰੂ ਘਰ ਦੇ ਪੈਸੇ ਸੀਗੇ, 3.5 ਲੱਖ ਦੇ ਕਰੀਬ ਸੀਗਾ ਜੀ। ਬਸ ਐਂਟਰੀਆਂ ਕਰਤੀਆਂ ਜੀ ਉਹਨੇ, ਉਹ ਵੀ ਹੱਥ ਨਾਲ ਕੀਤੀਆਂ ਹੈਗੀਆਂ। ਪੈਸੇ ਗਾਇਬ ਕਰਤੇ ਵਿੱਚੋਂ।
ਤੁਹਾਡੇ ਆਪਣੇ ਵੀ ਪੈਸੇ ਸੀ ਕੋਈ ਪਰਸਨਲ?
ਨਾ, ਸਾਡੇ ਆਪਣਾ ਕੋਈ ਅਕਾਊਂਟ ਨਹੀਂ, ਗੁਰੂ ਘਰ ਦਾ ਹੀ ਸੀਗਾ ਜੀ।
ਗੁਰੂ ਘਰ ਦਾ।
ਹਾਂਜੀ ਹਾਂਜੀ।
ਅੱਛਾ, ਕਿਹੜਾ ਬੈਂਕ ਸੀ? ਕੋਆਪਰੇਟਿਵ ਬੈਂਕ?
ਹਾਂ ਜੀ, ਕੋਆਪਰੇਟਿਵ ਬੈਂਕ ਹੈ ਜੀ ਸਿਆਲਬਾ।
ਕੀ ਮੰਗ ਹੈ ਤੁਹਾਡੀ?
ਮੰਗ ਤਾਂ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਗੁਰੂ ਘਰ ਦੇ ਪੈਸੇ ਮਿਲਣੇ ਚਾਹੀਦੇ ਕਿਸੇ ਦੇ ਵੀ, ਕਿਸੇ ਵੀ ਮੈਂਬਰ ਦੇ, ਕਿਸੇ ਵੀ ਬੰਦੇ ਦੇ ਹੈਗੇ, ਜੋ ਵੀ ਹੈਗਾ ਪੈਸੇ ਜਮ੍ਹਾਂ ਕਰਾਏ ਵੇ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਹੈਗਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਪਿੰਦਰ ਸਿੰਘ ਹੈ ਜੀ, ਮੈਂ ਰਿਟਾਇਰ ਅਧਿਕਾਰੀ ਹਾਂ, ਸਰਕਾਰੀ ਮੁਲਾਜ਼ਮ ਹਾਂ।
ਹਾਂਜੀ।
ਤੇ ਮੇਰੀ ਬੇਨਤੀ ਹੈ, ਮੈਂ ਨਾ ਕਈ ਸਾਲ ਪਹਿਲਾਂ ਮੇਰਾ ਖਾਤਾ ਹੁੰਦਾ ਸੀ ਇਹਦੇ ਵਿੱਚ, ਕੋਆਪਰੇਟਿਵ ਬੈਂਕ ਦੇ ਵਿੱਚ ਪੁਰਾਣਾ ਖਾਤਾ ਸੀ।
ਹਾਂਜੀ।
ਇਹ 3 ਕੁ ਸਾਲ ਪੁਰਾਣੀ ਗੱਲ ਹੈ ਜੀ। ਇਹ ਜਸਵੀਰ ਸਿੰਘ ਤੇ ਬੰਦਾ ਦੇਖਣ ਦਾ ਬਹੁਤ ਸਾਊ ਲੱਗਦਾ ਸੀ ਇਹ।
ਸੁਖਬੀਰ ਸਿੰਘ ਕੌਣ ਹੈ ਜੀ?
ਇਹ ਜਿਹੜਾ ਮੈਨੇਜਰ ਹੈ ਜਿਹਨੇ ਘਪਲਾ ਕੀਤਾ, ਜਿਹੜਾ ਘਪਲੇ ਦੀ ਜ਼ਿੰਮੇਵਾਰ ਹੈ, ਮੁੱਖ ਦੋਸ਼ੀ ਹੈ।
ਅੱਛਾ ਜੀ।
ਹੈ ਜੀ। ਤੇ ਇੱਕ ਸੈਕਟਰੀ ਵੀ ਹੈ ਉੱਥੇ, ਉਹ ਵੀ ਬਹੁਤ ਓਵਰ ਕੈਲੀਬਰ ਹੈ। ਵੀ ਮਤਲਬ ਇਹ ਦੋਵਾਂ ਦੀ ਮਿਲੀ ਭੁਗਤ ਹੈ। ਮੇਰਾ ਜਿਹੜਾ ਉੱਥੇ ਖਾਤਾ ਸੀਗਾ, ਮੈਂ ਐਂਟਰੀਆਂ ਐਂਟਰੀਆਂ ਵਾਸਤੇ ਜਸਵੀਰ ਸਿੰਘ ਨੂੰ ਕਿਹਾ ਸੀ, 3 ਸਾਲ ਪੁਰਾਣੀ ਗੱਲ ਹੈ। ਤੇ ਜਦੋਂ ਇਹਨੇ ਮੈਨੂੰ ਤਸੱਲੀ ਬਖਸ਼ ਜਵਾਬ ਨਹੀਂ ਕੋਈ ਜਸਵੀਰ ਨੇ ਦਿੱਤਾ, ਤਾਂ ਜਿਹੜਾ ਮੈਂ ਸਮਝ ਗਿਆ ਇਹ ਗੱਲ, ਕਿਉਂਕਿ ਮੈਂ ਤਾਂ ਸਰਕਾਰੀ ਨੌਕਰ ਮੁਲਾਜ਼ਮ ਹੈ, ਮੈਨੂੰ ਪਤਾ ਸੀ ਸਾਰੀ ਗੱਲ ਦਾ।
ਤੇ ਮੈਂ ਆਪਣਾ ਖਾਤਾ ਹੀ ਸਾਫ਼ ਕਰਾ ਲਿਆ, ਇਹ ਤੋਂ ਵਾਸ਼ ਕਰਾਤਾ। ਮੈਂ ਕਿਹਾ ਮੇਰਾ ਤਾਂ ਖਾਤਾ ਸਾਫ਼ ਕਰ ਦੇ ਜਸਵੀਰ ਸਿੰਘ, ਤੂੰ ਬੜੀ ਤਕਲੀਫ ਮੰਨਦਾ ਐਂਟਰੀਆਂ ਤੇ, ਤੂੰ ਐਂਟਰੀਆਂ ਕੋਈ ਨਹੀਂ ਕਰਦਾ। ਤੇ ਮੇਰਾ ਘੱਟੋ ਘੱਟ ਵੀ 5 ਲੱਖ ਰੁਪਈਆ ਸੀਗਾ ਜੀ ਇਹਦੇ ਖਾਤੇ 'ਚ, ਮੈਂ 5 ਲੱਖ 5 ਕਢਾ ਲਿਆ ਐਟ the spot. ਮੈਂ ਕਿਹਾ ਫਿਰ ਇਹ ਕਹਿੰਦਾ ਮੈਨੂੰ ਚੈੱਕ ਵੀ ਦੇ, ਮੈਂ ਚੈੱਕ ਵੀ ਤੇਰੇ ਮੋੜ ਦੂੰਗਾ। ਮੈਂ ਕਿਹਾ ਨਿਲ ਕਰ ਦੇ ਮੇਰੀ ਕਾਪੀ, ਮੇਰੀ ਕਾਪੀ ਨਿਲ ਕਰ ਦੇ, ਤੈਨੂੰ ਤਕਲੀਫ।
ਕਿਆ ਮੰਗ ਕੀ ਹੈ ਤੁਹਾਡੀ ਹੁਣ?
ਮੇਰੀ ਮੰਗ ਤਾਂ ਹੁਣ ਇਹ ਹੈ ਜੀ ਵੀ ਜਿਹੜੀ ਹੈ ਨਾ ਗੁਰਦੁਆਰੇ ਦਾ ਜਿਹੜਾ ਪੈਸਾ ਸਾਡੇ ਦਾ, ਇਹ ਅਸੀਂ ਜਿਹੜਾ ਗੁਰਦੁਆਰੇ ਦੀ ਸਵਾਰੀ ਵਾਸਤੇ ਇਕੱਠਾ ਕਰਿਆ ਸੀਗਾ ਧਨ, ਇਹ ਮਹਾਰਾਜ ਦਾ ਧਨ ਹੈ। ਦੇਖੋ ਗੁਰਦੁਆਰਾ ਸਭ ਤੋਂ ਵੱਡਾ ਅਹਿਮ ਚੀਜ਼ ਹੈ, ਅਹਿਮ ਪਾਰਟ ਹੈ ਹਰ ਇੱਕ ਪਿੰਡ ਦੇ ਵਿੱਚ, ਤੇ ਜਿੱਥੇ ਸਾਡੀ ਵਿਸ਼ਵਾਸ ਹੈ, ਜਿਹੜੀ ਸਰਦਾ ਭਾਵਨਾ ਹੈ, ਗੁਰਦੁਆਰਾ ਸਾਡਾ ਇੱਕ ਵਿਸ਼ਵਾਸ ਹੈ ਜਿਹਦੇ ਵਿਸ਼ਵਾਸ ਦੇ ਨਾਲ ਅਸੀਂ ਚੱਲਦੇ ਹਾਂ। ਸੋ ਇਹ ਸਾਡੇ ਗੁਰਦੁਆਰੇ ਨਾਲ ਵਿਸ਼ਵਾਸਘਾਤ ਹੋਇਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਡਾ ਜਿਹੜਾ ਹੈ ਪੈਸਾ, ਕੱਲਾ ਕੱਲਾ ਪੈਸਾ ਜੋ ਪਾਈ ਪਏ।
ਕਿੰਨੇ ਕੁ ਲੋਕਾਂ ਦੇ ਹੋਰ ਸਾਹਮਣੇ ਆ ਰਹੇ ਨੇ ਜੀ ਜਿਹੜੇ ਪੈਸੇ ਬੈਂਕਾਂ ਤੋਂ ਨਿਕਲੇ ਨੇ ਜੀ, ਕੁਛ ਆਇਆ ਸਾਹਮਣੇ?
ਜੇ ਸਮ ਹਾਂ ਜੀ, ਹੁਣ ਤਾਂ ਜਿਹੜਾ ਖਾਲਸਾ ਚੈਨਲ ਨੇ ਇਹਤੇ ਖਬਰ ਸੀ ਬੜੀਆ ਨਸ਼ਰ ਹੋਈ ਹੈ, ਤੇ ਮਤਲਬ ਹੁਣ ਤਾਂ ਪਤਾ ਲੱਗਿਆ ਜੀ, ਹੁਣ ਤਾਂ ਹਰੇਕ ਬੰਦਾ ਪਿੰਡ ਪਿੰਡ ਦੇ ਵਿੱਚ ਮਤਲਬ ਗੱਲ ਫੈਲ ਗਈ ਸਾਰੀ। ਕੋਈ ਕਹਿੰਦਾ ਮੇਰੇ ਸੁਣਨੇ ਚ ਆਇਆ 40 ਲੱਖ ਦੱਸਦਾ ਕੋਈ, ਕੋਈ 5 ਲੱਖ ਦੱਸਦਾ, ਕੋਈ 10 ਲੱਖ ਦੱਸਦਾ। ਮਤਲਬ ਕਹਿਣ ਦਾ ਤਰਾਹ ਤਰਾਹ ਹੋ ਗਈ ਸਾਰੇ ਇਲਾਕੇ ਦੇ ਵਿੱਚ। ਜਿੰਨੇ ਵੀ ਪਿੰਡ ਇਹਦੇ ਸੁਸਾਇਟੀ ਦੇ ਅੰਡਰ ਸੀਗੇ ਸਿਆਲਵੇ ਦੇ, ਉਹ ਸਾਰੇ ਪਿੰਡਾਂ 'ਚ ਤਰਾਹ ਤਰਾਹ ਹੋਈ ਪਈ ਹੈ। ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਉੱਠਿਆ ਵਾ, ਲੋਕਾਂ ਨੂੰ ਨੀਂਦ ਨਹੀਂ ਆਉਂਦੀ ਰਾਤਾਂ ਨੂੰ ਕਿ ਲੋਕਾਂ ਦੇ ਹੱਕ ਸੱਚ ਦੀ ਕਮਾਈ ਹੈ। ਇਸ ਕਰਕੇ ਲੋਕਾਂ ਦਾ ਜਿਹੜਾ ਭਰੋਸਾ ਬਹੁਤ ਟੁੱਟਿਆ ਵਾ। ਜਿਹੜੇ ਸਰਕਾਰ ਦਾ ਜਿਹੜਾ ਵਿਸ਼ਵਾਸ ਹੈ ਉਹ ਲੋਕਾਂ ਤੋਂ, ਲੋਕ ਸਰਕਾਰ ਦਾ ਵਿਸ਼ਵਾਸ ਤੇ ਉਮੀਦ ਰੱਖਦੇ ਆ ਵੀ ਸਰਕਾਰ ਸਾਡੇ ਵਾਸਤੇ ਕੁਝ ਕਰੂਗੀ, ਐਕਸ਼ਨ ਹੋਊਗਾ, ਇਹੀ ਉਮੀਦ ਹੈ ਤੇ ਹੋਣਾ ਵੀ ਚਾਹੀਦਾ।
ਈਸ਼ਾ ਜੀ, ਕਿੰਨੇ ਕੁ ਪੈਸੇ ਸੀ ਤੇ ਅੱਗੇ ਹੁਣ ਤੁਸੀਂ ਪੁਲਿਸ ਦੇ ਰਾਹ ਫੜਿਆ ਕਿ ਪੁਲਿਸ ਤੇ ਕਾਰਵਾਈ ਕਰੇ, ਤਾਂ ਕੀ ਆਸ਼ਵਾਸਨ ਦਿੱਤਾ ਹੈ ਡੀਐਸਪੀ ਸਾਹਿਬ ਨੇ ਉੱਪਰ?
ਡੀਐਸਪੀ ਸਾਹਿਬ ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ ਵੀ ਤੁਹਾਡੇ ਪੈਸੇ ਪੂਰੇ ਜਿੰਨੇ ਹੈ ਵਾਪਸ ਹੋਣਗੇ ਸਭ ਦੇ ਜਿਹਦੇ।
ਕਿੰਨਾ ਪੈਸਾ ਸੀ ਤੁਹਾਡਾ ਜੀ?
ਮੇਰਾ 8 ਲੱਖ ਹੈ ਜੀ।
8 ਲੱਖ ਜਿਹੜਾ ਤੁਹਾਡੇ ਖਾਤੇ ਚੋਂ ਨਿਕਲ ਚੁੱਕਾ ਹੈ।
ਹਾਂਜੀ।
ਐਂਟਰੀ ਉਂਟਰੀ ਹੈ ਜੀ ਉਹਨਾਂ ਦੀ ਕੋਈ?
ਐਂਟਰੀ ਨਹੀਂ, ਕੋਈ ਨਹੀਂ ਹੈ ਸਾਨੂੰ।
ਅੱਛਾ।
ਹਾਂਜੀ, ਹੁਣ ਐਂਟਰੀ ਕਰਾਉਣ ਗਏ ਤਾਂ ਉੱਥੇ ਦੇਖਿਆ ਹੈ ਹੀ ਨਹੀਂ ਪੈਸੇ।
ਉਹਦੇ ਵਿੱਚ ਹੈ ਨਹੀਂ ਸੀ। ਤਾਂ ਇਹਨਾਂ ਬਾਈਆਂ ਦਾ ਕਿੰਨਾ ਹੈ?
8 ਲੱਖ।
ਤੁਸੀਂ ਦੱਸ ਦਿਓ ਜੀ।
ਕਿਹੜਾ ਪਿੰਡ ਹੈ?
ਕਿਹੜਾ ਪਿੰਡ ਹੈ ਜੀ?
ਮਾਨਕਪੁਰ ਸ਼ਰੀਫ ਜੀ।
ਮਾਨਕਪੁਰ ਸ਼ਰੀਫ। ਕਿੰਨਾ ਪੈਸਾ ਜੀ ਤੁਹਾਡਾ?
8 ਲੱਖ ਜੀ।
8 ਲੱਖ ਰੁਪਏ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡਾ 8 ਲੱਖ ਰੁਪਇਆ?
ਆ ਤਾਂ ਜਦ ਅਸੀਂ ਬੈਂਕ 'ਚ ਗਏ, ਇੱਥੇ ਸੁਣਬਿਲ ਜੀ ਹੋਈ।
ਹਾਂਜੀ।
ਫਿਰ ਮੈਂ ਇਹਦੇ ਘਰ ਗਿਆ ਮੈਨੇਜਰ ਸਾਹਿਬ ਦੇ। ਉੱਥੇ ਤੇ ਪਤਾ ਲੱਗਿਆ ਵੀ ਇਹ ਘਰ ਹੈ ਨਹੀਂ। ਫਿਰ ਦੁਬਾਰੇ ਬੈਂਕ 'ਚ ਐਂਟਰੀ ਦੇਖੀ, ਉੱਥੇ ਸਾਰੇ 35 ਆ 15,000 ਰੁਪਇਆ ਬੈਂਕ 'ਚ ਮੈਨੇਜਰ ਸਾਹਿਬ ਕਹਿੰਦੇ।
ਅੱਛਾ।
ਹੁਣ ਕਾਪੀ ਉਹਨਾਂ ਕੋਲੇ, ਐਂਟਰੀ ਕਾਪੀ ਦਿੰਦੇ ਨਹੀਂ, ਅੱਜ ਦਿੰਦਾ ਕੱਲ ਦਿੰਦਾ, ਅੱਜ ਦਿੰਦਾ ਕੱਲ੍ਹ ਦਿੰਦਾ।
ਕੋਈ ਹੱਥ ਹੱਥ ਵੀ ਦੇ ਸੀ ਪੈਸੇ?
ਨਹੀਂ ਨਹੀਂ, ਹੱਥ ਦਾ ਤਾਂ ਨਹੀਂ ਜੀ, ਖਾਤੇ 'ਚ ਹੀ।
ਸਾਰੇ ਖਾਤੇ 'ਚ ਸੀ। ਅੱਛਾ, ਕੀ ਆਸ਼ਵਾਸਨ ਲੱਗਦਾ ਕਿ ਭਰੋਸਾ ਕੀ ਦਿੱਤਾ ਡੀਐਸਪੀ ਸਾਹਿਬ ਨੇ, ਕੀ ਕਾਰਵਾਈ ਹੋਏਗੀ?
ਉਹ ਕਹਿੰਦੇ ਵੀ ਕੀ ਕੀ ਰੁਪਈਆ ਕਾਰਵਾਈ ਕਰਕੇ ਅਸੀਂ ਦਵਾਵਾਂਗੇ ਜੀ ਆਪਾਂ।
ਪਰ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਜਰ ਸਿੰਘ ਚਤਾਮਲੀ ਹੈ।
ਅੱਛਾ, ਕਿੰਨੇ ਪੈਸੇ ਸੀ ਤੁਹਾਡੇ?
15 ਲੱਖ ਰੁਪਏ ਜੀ।
15 ਲੱਖ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ 15 ਲੱਖ ਰੁਪਈਆ ਗਾਇਬ ਹੋਇਆ ਖਾਤੇ 'ਚੋਂ?
ਮੈਂ ਬੈਂਕ ਵਿੱਚ ਗਿਆ ਤਾ ਜੀ ਆਪਣੇ ਪੈਸਿਆਂ ਦਾ ਵਿਆਜ ਲਵਾਉਣ ਜੀ।
ਹਾਂਜੀ।
ਉਹ ਕਹਿੰਦੇ ਤੁਹਾਡੇ ਖਾਤੇ ਵਿੱਚ ਤਾਂ ਪੈਸੇ ਹੈ ਹੀ ਨਹੀਂ ਜੀ।
ਅੱਛਾ।
ਵੀ ਇਹ ਉਸਨੂੰ ਪਤਾ ਹੀ ਹੈ ਆਪਣਾ ਪੁਰਾਣੇ ਮੈਨੇਜਰ ਨੂੰ ਜੀ, ਨਵਾਂ ਮੈਨੇਜਰ ਕਹਿੰਦਾ ਜੀ।
ਤੁਸੀਂ ਸਮੇਂ-ਸਮੇਂ ਸਿਰ ਐਂਟਰੀ ਨਹੀਂ ਕਰਾਉਂਦੇ ਰਹੇ?
ਐਂਟਰੀ ਤਾਂ ਕਰਾਉਂਦੇ ਰਹੇ ਜੀ, ਐਂਟਰੀ ਆਪਣੇ ਹੱਥ ਨਾਲ ਕਰ ਦਿੰਦੇ, ਸਾਨੂੰ ਪਤਾ ਨਹੀਂ ਤਾਂ ਲੱਗਦਾ ਜੀ।
ਕੰਪਿਊਟਰ ਨਾਲ ਨਹੀਂ ਐਂਟਰੀ ਕਰੀ?
ਨਹੀਂ, ਕੰਪਿਊਟਰ ਗੱਲ ਨਹੀਂ ਕਰੀ ਹੈ ਜੀ ਜਮੀ।
ਅੱਛਾ, ਇਹ ਗ੍ਰਾਮੀਣ ਬੈਂਕ ਬੋਲਦੇ ਨਾ?
ਕੋਆਪਰੇਟਿਵ ਬੈਂਕ ਹੈ।
Cooperative bank।
ਸਰਕਾਰੀ ਕੋਆਪਰੇਟਿਵ ਬੈਂਕ।
ਸਰਕਾਰੀ ਬੈਂਕ ਹੈ।
ਹਾਂ ਜੀ, ਹਾਂ ਜੀ।
ਅੱਛਾ, ਕਿੰਨੇ ਕੁ ਲੱਗਦਾ ਕਿ ਇਲਾਕੇ ਦੇ ਲੋਕਾਂ ਦੇ ਖਾਤੇ ਹੋਣਗੇ ਇਸ ਬੈਂਕ 'ਚ?
ਇਹ ਵੀ ਤਾਂ ਬਹੁਤ ਬੈਂਕ, ਬਹੁਤ ਪੁਰਾਣਾ ਬੈਂਕ ਹੈ ਜੀ, ਬਹੁਤ ਖਾਤੇ ਹੈ ਜੀ, ਗੱਲ ਲਿਖਾ ਜੀ, ਜ਼ਿਮੀਂਦਾਰਾਂ ਦੇ ਬਹੁਤ ਹੈ ਜੀ।
ਇਹ ਪਹਿਲਾਂ ਵੀ ਕਦੇ ਇਦਾਂ ਹੋਇਆ ਜਾਂ ਪਹਿਲੀ ਵਾਰ ਹੋਇਆ ਬੈਂਕ 'ਚ?
ਆ ਪਹਿਲੀ ਗੱਲ ਹੋਇਆ ਜੀ, ਪਹਿਲੀ ਗੱਲ ਹੈ ਜੀ।
ਅੱਛਾ, ਬਾਪੂ ਜੀ ਨੂੰ ਵੀ ਦੇ ਦਿਓ।
ਅਰੇ।
ਬਾਪੂ ਜੀ, ਕੀ ਨਾਮ ਹੈ ਤੁਹਾਡਾ ਤੇ ਕੱਲ ਵੀ ਤੁਹਾਡੀ ਖਬਰ ਜਿਹੜੀ ਕਾਫੀ ਵਾਇਰਲ ਹੋਈ ਹੈ, ਤੇ ਕਿੰਨੇ ਪੈਸੇ ਤੁਹਾਡੇ ਤੇ ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੇਰਾ ਮਾਨਕਪੁਰ ਸ਼ਰੀਫ ਹੈ ਜੀ।
ਅੱਛਾ, ਕਿੰਨੇ ਪੈਸੇ ਤੁਹਾਡੇ ਜੀ?
ਪੈਸੇ ਤਕਰੀਬਨ ਕੋਈ ਹੈ 1.25 ਕਰੋੜ ਦਾ ਗੇੜਾ।
ਹਾਂਜੀ?
1.5 ਕਰੋੜ ਦਾ ਗੇੜਾ।
1.5 ਕਰੋੜ ਰੁਪਏ ਤੁਹਾਡਾ ਜਿਹੜਾ ਗਾਇਬ ਹੋ ਗਿਆ ਖਾਤੇ ਚੋਂ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਿਆ, ਇੱਕ ਤਾਂ ਜ਼ਮੀਨ ਦਾ ਸੌਦਾ ਕਰਨ ਲੱਗੇ ਤੇ ਕਿ ਬਿਆਨਾ ਬਣਾ ਦੇਣਾ ਸੀ ਜੀ।
ਹਾਂਜੀ।
ਜਿਹੜੀ ਲੈਣੀ ਸੀ।
ਹਾਂਜੀ।
ਸਾਨੂੰ ਜਦ ਤੇ ਗਏ, ਉਹ ਕਹੇ ਸਾਡੇ ਪੈਸੇ ਨਹੀਂ ਆਏ, 4, 4.5 ਲੱਖ ਰੁਪਏ ਸਾਡੇ ਖਾਤੇ ਵਿੱਚ।
ਕੋਈ ਹੱਥ ਵੀ ਦਿੱਤੇ ਸੀ ਪੈਸੇ ਉਹਨਾਂ ਨੂੰ ਮੂੰਹ ਜ਼ਬਾਨੀ, ਬਿਨਾਂ ਕੋਈ ਕਿਉਂ ਤੋਂ?
ਮੂੰਹ ਜ਼ਬਾਨੀ ਹਮ ਇੱਥੇ ਲੈ ਕੇ ਤੇ ਜੀ ਇਹ 10 ਲੱਖ ਰੁਪਈਆ।
10 ਲੱਖ ਰੁਪਏ ਕੌਣ ਲੈ ਗਿਆ ਤੁਹਾਡੇ ਤੋਂ 10 ਲੱਖ ਰੁਪਏ?
ਆਪਣਾ ਮੈਨੇਜਰ ਤਾਂ ਗੱਲ ਕਰਨ ਮੈਂ ਤਾਂ ਜੀ।
ਅੱਛਾ, ਦੋਨੋਂ ਲੈ ਗਏ।
ਹਾਂਜੀ।
ਕੀ ਕਹਿ ਕੇ ਲੈ ਗਏ ਤੁਹਾਨੂੰ?
ਸਾਨੂੰ ਕਹਿ ਗਏ ਵੀ ਕੁੜੀ ਦੇ ਨਾਂ ਐਫਡੀ ਕਰ ਦਿੰਦੇ, ਮੇਰੀ ਪੋਤੀ ਦੇ ਨਾਂ। ਵੀ ਵਿਆਹ ਵਾਸਤੇ।
ਤੁਸੀਂ ਭਰੋਸੇ ਦੇ ਦਿੱਤਾ?
ਹਾਂ, ਵੀ ਵਿਆਹ ਵਾਸਤੇ ਪਏ ਰਹੇ ਹੋਣਗੇ।
ਕਿੰਨਾ ਪੁਰਾਣਾ ਖਾਤਾ ਜੀ ਤੁਹਾਡਾ?
ਖਾਤਾ ਬਹੁਤ ਚਿਰ ਦਾ ਜੀ ਪੁਰਾਣਾ।
ਅੱਛਾ, ਭਰੋਸਾ ਲੱਗਦਾ ਹੈ ਪੁਲਿਸ ਪ੍ਰਸ਼ਾਸਨ ਤੇ? ਤੁਹਾਡੇ ਨਾਲ ਗੱਲਬਾਤ ਹੋਈ ਡਿਪਟੀ ਸਾਹਿਬ ਦੀ, ਕੀ ਕਿਹਾ ਉਹਨਾਂ ਨੇ?
ਡਿਪਟੀ ਸਾਹਿਬ ਤਾਂ ਕਹਿੰਦੇ ਸਾਡੇ ਕੋਲ ਭਰੋਸਾ ਰੱਖੋ ਜੀ ਤੁਸੀਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ, ਪਿੰਡ ਢਕੋਰਾਂ ਖੁਰਦ ਜੀ।
ਅੱਛਾ, ਇਹ ਬੈਂਕ ਦੇ ਵਿੱਚ ਕੀ ਮਾਮਲਾ ਹੈ ਤੁਹਾਡਾ?
ਬੈਂਕ ਦੇ ਵਿੱਚ ਜੀ ਇਹ ਘਪਲੇਬਾਜ਼ੀ ਦਾ ਮਾਮਲਾ ਜੀ। ਕੱਲ੍ਹ ਜਦੋਂ ਅਸੀਂ ਖਾਲਸਾ ਟੀਵੀ ਚੈਨਲ ਦਾ ਨਿਊਜ਼ ਦੇਖੀ, ਉਸ ਤੋਂ ਬਾਅਦ ਅਸੀਂ ਬੈਂਕ ਗਏ, ਆਪਣੀ ਅਮਾਉਂਟ ਬਾਰੇ ਗੱਲਬਾਤ ਕਰੀ। ਸਾਨੂੰ ਉਸ ਦੇ ਵਿੱਚ ਪਤਾ ਲੱਗਿਆ ਵੀ ਇੱਕ ਮੇਰੇ ਖੁਦ ਦੇ ਪਰਸਨਲ ਅਕਾਊਂਟ 'ਚੋਂ 2 ਲੱਖ ਗਏ ਵੇ ਜੀ। ਇੱਕ ਗੁਰਦੁਆਰਾ ਸਾਹਿਬ ਦੇ ਪੈਸੇ ਸੀਗੇ ਜੀ, 3.5 ਲੱਖ ਦੇ ਕਰੀਬ ਹੈ, ਉਹ ਪੈਸੇ ਬੈਂਕ ਮੈਨੇਜਰ ਨੇ ਕਢਵਾ ਲਏ ਗਏ ਜੀ। ਹਾਂਜੀ।
ਕਿਹੜਾ ਬੈਂਕ ਹੈ ਜੀ ਇਹ?
ਇਹ ਸਿਆਲਵਾ ਦਾ ਜੀ ਕੋਆਪਰੇਟਿਵ ਬੈਂਕ ਹੈ, ਸਹਿਕਾਰੀ ਬੈਂਕ ਜੀ।
ਅੱਛਾ, ਤੁਹਾਡੇ ਕੋਲ ਕੋਈ ਇਹਦਾ ਐਂਟਰੀ ਵਗੈਰਾ ਹੈ?
ਹਾਂਜੀ, ਕਾਪੀ ਤੇ ਐਂਟਰੀਆਂ ਹੈਗੀਆਂ ਜੀ।
ਕਿੰਨੇ ਲੰਬੇ ਸਮੇਂ ਤੁਹਾਡਾ ਖਾਤਾ ਸੀ ਇੱਥੇ?
ਮੈਂ ਇਹ ਗੁਰਦੁਆਰਾ ਸਾਹਿਬ ਦਾ ਤਾਂ ਕਾਫੀ ਟਾਈਮ ਤੋਂ ਪੁਰਾਣਾ ਜੀ, ਇਹਦਾ 15-20 ਸਾਲ ਤੋਂ ਪੁਰਾਣਾ ਖਾਤਾ ਹੈ ਜੀ ਗੁਰਦੁਆਰਾ ਸਾਹਿਬ ਦਾ ਜੀ।
ਤੁਹਾਡਾ?
ਮੇਰਾ ਸਾਲ ਕੁ ਪੁਰਾਣਾ ਜੀ। ਹਾਂਜੀ।
ਸਾਹਿਬ ਬੈਂਕ ਦੇ ਜੀ, ਇਹਨਾਂ ਤੋਂ ਪੁੱਛਦੇ ਵੀ ਅੱਜ ਜੋ ਬੈਂਕ ਦੇ ਗਾਹਕਾਂ ਦੇ ਪੈਸੇ ਗਾਇਬ ਹੋਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਮੈਂ 2 ਮਹੀਨੇ ਪਹਿਲਾਂ ਮੇਰੀ ਇੱਥੇ ਬਦਲੀ ਹੋਈ ਸੀਗੀ ਜੀ, ਘੜੂਆਂ ਤੋਂ ਇੱਥੇ ਆਇਆ ਸੀਗਾ ਮੈਂ। ਤੇ ਆਉਣ ਤੋਂ ਕੁਛ ਦੇਰ ਬਾਅਦ ਜਦੋਂ ਮੇਰੇ ਕੋਲ ਗਾਹਕ ਆਉਣ ਲੱਗੇ, ਆਉਂਦੇ ਹੁੰਦੇ ਜਿੱਦਾਂ ਡੇਲੀ, ਤੇ ਜਦੋਂ ਉਹਨਾਂ ਦੇ ਬੈਲੈਂਸ ਚੈੱਕ ਕਰਦੇ ਸੀਗੇ, ਉਹਦੇ ਪੈਸੇ ਕਢਾਉਣੇ ਹੁੰਦੇ ਸੀਗੇ ਹੈ ਨਾ, ਤਾਂ ਕਿਸੇ ਕਿਸੇ ਦਾ ਪਹਿਲਾਂ ਇੱਕ ਦੋ ਦਾ ਫਰਕ ਨਿਕਲਿਆ ਮੇਰੇ ਕੋਲ ਵੀ, ਜਿਹਦਾ ਕਾਪੀ 'ਚ ਬੈਲੈਂਸ ਹੋਰ ਤੇ ਕੰਪਿਊਟਰ 'ਚ ਬੈਲੈਂਸ ਹੋਰ। ਤੇ ਫਿਰ ਮੈਂ ਜਦੋਂ ਦੋ ਤਿੰਨ ਇੱਦਾਂ ਦੇ ਕੇਸ ਹੋ ਗਏ, ਮੈਂ ਫਿਰ ਉਹਨਾਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਸੀਗੇ ਵੀ ਮੈਂ ਵਰਤੇ ਹੋਏ ਹੈਗੇ ਆ ਜ਼ਰੂਰ, ਬਟ ਮੈਂ ਕਰਾ ਦਾਂਗਾ ਅੱਜ ਵੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਜਮ੍ਹਾਂ ਕਰਾ ਦਾਂਗਾ, ਮੇਰੇ ਪੈਸੇ ਮਿਲ ਜਾਣੇ ਆ, ਤੁਸੀਂ ਉਹ ਨਾ ਕਰਿਓ। ਬਟ ਅੱਗੇ ਕਰਦੇ ਕਰਦੇ ਕੰਮ ਵਧੀ ਗਿਆ, ਹੋਰ ਕਈ ਕੇਸ ਨਿਕਲੀ ਗਏ ਜੀ। ਤੇ ਹੁਣ ਜੋ ਹੈ ਤੁਹਾਡੇ ਸਾਹਮਣੇ ਹੈਗਾ ਜੀ। ਤੇ ਮੈਨੂੰ ਜੋ ਮੇਰੀ ਹਾਇਰ ਅਥਾਰਟੀ ਵੱਲੋਂ ਜੋ ਮੈਨੂੰ ਆਰਡਰ ਸੀ, ਉਹ ਇਹ ਸੀ ਵੀ ਜਿਹੜੇ ਵੀ ਇਸ ਤਰ੍ਹਾਂ ਦੇ ਕਸਟਮਰ ਆਉਂਦੇ, ਉਹਨਾਂ ਤੋਂ ਦਰਖਾਸਤ ਲੈ ਕੇ ਉਹਨਾਂ ਦੇ ਕਾਪੀ ਦੀ ਫੋਟੋ ਸਟੇਟ ਕਰਾ ਕੇ ਤੇ ਬੈਂਕ ਅਕਾਊਂਟ ਸਟੇਟਮੈਂਟ ਨਾਲ ਲਾ ਕੇ ਤੇ ਹੈੱਡ ਆਫਿਸ ਪਹੁੰਚਾਈ ਜਾਓ। ਬਾਕੀ ਦਾ ਅੱਗੇ ਉਹਨਾਂ ਨੇ ਐਕਸ਼ਨ ਲੈਣਾ ਜਿੱਦਾਂ ਵੀ ਹੈਗਾ ਜੀ।
ਅੱਛਾ ਜੀ, ਇਹ ਜਿਹੜੇ ਪੁਰਾਣੇ ਬੈਂਕ ਮੈਨੇਜਰ ਆ, ਉਹ ਹੁਣ ਕਿੱਥੇ ਜੀ?
ਉਹ ਸਸਪੈਂਡ ਹੋਏ ਹੋਏ ਆ ਜੀ।
ਉਹ ਸਸਪੈਂਡ, ਹੁਣ ਇਸ ਟਾਈਮ ਮਤਲਬ ਫਰਾਰ ਆ ਜਾਂ ਇਹ ਕਿੱਥੇ?
ਪਤਾ ਨਹੀਂ ਕੁਝ ਵੀ, ਕਿਸੇ ਕਿਸੇ ਨੇ ਕੁਝ ਨਹੀਂ ਪਤਾ ਹੈਗਾ ਜੀ।
ਅੱਛਾ, ਕਿੰਨੇ ਬੰਦਿਆਂ ਕਿੰਨੇ ਬੰਦਿਆਂ ਦੇ ਪੈਸੇ ਹੋ ਚੁੱਕੇ ਉੱਪਰ ਥੱਲੇ ਜੀ?
ਗੱਲਬਾਤ ਵੀ ਨਹੀਂ ਹੋ ਰਹੀ ਜੀ। ਇਸ ਸਮੇਂ ਮੇਰੇ ਕੋਲ 20 21 ਦੇ ਕਰੀਬ ਤਾਂ ਹੋ ਚੁੱਕੇ ਆ ਜੀ।
ਕਿੰਨੀ ਅਮਾਉਂਟ ਲਗਭਗ ਹੈ ਜੀ ਇਹ?
ਤਕਰੀਬਨ 3.5 ਕਰੋੜ ਦੇ ਨੇੜੇ ਤੇੜੇ।
ਠੀਕ ਹੈ ਜੀ, ਧੰਨਵਾਦ।
ਹਾਂਜੀ ਸਰ, ਅੱਜ ਸਿਆਲਵਾ ਮਾਜਰੀ ਦੇ ਵਿੱਚ ਕੋਆਪਰੇਟਿਵ ਬੈਂਕ ਦੇ ਵਿੱਚ ਇੱਕ ਫਰਾਡ ਦੀ ਖਬਰ ਸਾਹਮਣੇ ਆਈ ਹੈ। ਕੀ ਤੁਹਾਡੇ ਤੱਕ ਮਾਮਲਾ ਪਹੁੰਚਿਆ? ਕੀ ਮਾਮਲਾ ਸੀ?
ਤੁਹਾਡੇ ਥਰੂ, ਤੁਹਾਡੇ ਮਾਧਿਅਮ ਤੋਂ ਸਾਨੂੰ ਇਹ ਪਤਾ ਲੱਗਿਆ ਵੀ ਐਂ ਕਰਕੇ ਕੋਈ ਇਨਫੋਰਮੇਸ਼ਨ ਸੀਗੀ ਜਿਹ 'ਚ ਪੁਰਾਣਾ ਮੈਨੇਜਰ ਜਿਹੜਾ ਹੁਣ ਇੱਥੋਂ ਸਸਪੈਂਡ ਵੀ ਹੋ ਚੁੱਕਿਆ, ਵੀ ਉਹਨੇ ਕੁਝ ਗਬਨ ਕੀਤਾ ਹੈ। ਜਿਸ ਸੰਬੰਧੀ ਅਸੀਂ ਜਾ ਕੇ ਇੱਕ ਵਾਰ ਸਿਆਲਵਾ ਮਾਜਰੀ ਦੇ ਬੈਂਕ ਤੇ ਰਾਊਂਡ ਵੀ ਕੀਤਾ ਤੇ ਉਹਨਾਂ ਨੂੰ ਪੁੱਛਿਆ ਵੀ ਮੈਟਰ ਕੀ ਹੈ। ਉਹਨਾਂ ਨੇ ਸਾਨੂੰ ਇਹ ਗੱਲ ਦੱਸੀ ਵੀ ਉਹਨਾਂ ਦੇ ਵੱਲ ਸੀਨੀਅਰ ਅਫਸਰ ਵੱਲੋਂ ਇੱਕ ਫਾਰਮਲ ਕੰਪਲੇਂਟ ਐਸਐਸਪੀ ਸਾਹਿਬ ਨੂੰ ਦਿੱਤੀ ਜਾ ਰਹੀ ਹੈ। ਉਹ ਫਾਰਮਲ ਕੰਪਲੇਂਟ ਆਉਣ ਤੇ ਅਸੀਂ ਜਿਹੜਾ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ, ਉਹ ਅਮਲ 'ਚ ਲਿਆਵਾਂਗੇ।
ਕਿੰਨੇ ਕੁ ਬੰਦਿਆਂ ਦੇ ਪੈਸਿਆਂ ਦਾ ਜੇ ਪਤਾ ਲੱਗਾ ਕਿ ਕਰੋੜਾਂ ਰੁਪਏ ਦੇ ਪੈਸੇ ਉਸ ਮੈਨੇਜਰ ਵੱਲੋਂ ਕਢਵਾ ਲਏ ਗਏ ਨੇ ਬੈਂਕਾਂ ਵਿੱਚੋਂ, ਕਿੰਨੇ ਕੁ ਲੋਕਾਂ ਦੇ ਪੈਸੇ ਨੇ?
ਇਹ ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਵੀ ਦੱਸ ਸਕਦੇ ਹਾਂ ਜਦੋਂ ਸਾਨੂੰ ਫਾਰਮਲ ਕੰਪਲੇਂਟ ਆ ਗਈ। ਵੈਸੇ ਇਹ 'ਚ ਕਾਫੀ ਲੋਕ ਹੈਗੇ ਆ, ਅਰਾਊਂਡ 7-8 ਲੋਕ ਉਹ ਕਹਿੰਦੇ ਸੀ ਵੀ ਜਿਹੜੇ ਦੇ ਅਸੀਂ ਇਨਫੋਰਮੇਸ਼ਨ ਲਿੱਤੀ ਹੈ ਵੀ ਜਿਨ੍ਹਾਂ ਦੇ ਪੈਸੇ ਨਿਕਲੇ ਹੋਏ ਆ। ਬਾਕੀ ਜਿਵੇਂ ਵੀ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ FIR register ਕਰਕੇ ਅਗਲੀ ਕਾਰਵਾਈ ਵਿੱਚ ਲਿਆਵਾਂਗੇ।
ਕੀ ਖਾਤਾ ਧਾਰਕਾਂ ਵੱਲੋਂ ਵੀ ਤੁਹਾਨੂੰ ਕੋਈ ਦਰਖਾਸਤ ਵਗੈਰਾ ਦਿੱਤੀ ਗਈ?
ਨਹੀਂ, ਸਾਡੇ ਕੋਲ ਹਜੇ ਉਹਨਾਂ ਵੱਲੋਂ ਕੋਈ ਕੰਪਲੇਂਟ ਨਹੀਂ ਆਈ। ਇਹ ਫਾਰਮਲ ਕੰਪਲੇਂਟ, ਜਿੰਨੀ ਕਿ ਮੇਰੀ ਉਹਨਾਂ ਨਾਲ ਗੱਲ ਹੋਈ ਹੈ ਮੈਨੇਜਰ ਨਾਲ, ਕਿ ਉਹਨਾਂ ਦੇ ਸੀਨੀਅਰ ਅਫਸਰ ਫਾਰਮਲ ਕੰਪਲੇਂਟ ਲੌਜ ਕਰ ਰਹੇ ਆ। ਉਹ ਹੋਪਫੁਲੀ ਅੱਜ ਹੀ ਕਰਕੇ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਤੇ ਅਸੀਂ ਉਸ ਤੇ ਕਾਰਵਾਈ ਕਰਨ ਜਾਵਾਂਗੇ।
ਕੀ ਨਾਮ ਹੈ ਆਪਕਾ ਜੀ?
ਮੇਰਾ ਨਾਮ ਹਰਵੰਸ ਸਿੰਘ ਹੈ ਜੀ।
ਅੱਛਾ, ਕੀ ਹੈ ਮਾਮਲਾ ਤੁਹਾਡਾ ਬੈਂਕ?
ਜੀ, On Air ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹੁਣ ਤੱਕ ਤੁਸੀਂ ਇਹ ਸੁਣਿਆ ਹੋਣਾ ਹੈ ਕਿ ਅਕਸਰ ਹੀ ਬੈਂਕ ਦੇ ਵਿੱਚ ਪਿਆ ਪੈਸਾ ਜਿਹੜਾ ਉਹ ਆਨਲਾਈਨ ਲੁੱਟ ਲਿਆ ਜਾਂਦਾ, ਆਨਲਾਈਨ ਫਰਾਡ ਹੁੰਦੇ ਨੇ, ਲੋਕਾਂ ਦੇ ਨਾਲ ਵੱਡੇ ਪੱਧਰ ਤੇ ਫਰਾਡ ਆ ਜਿਹੜੇ ਕੀਤੇ ਜਾਂਦੇ ਨੇ। ਪਰ ਤੁਸੀਂ ਇਹ ਕਦੇ ਨਹੀਂ ਸੁਣਿਆ ਹੋਣਾ ਕਿ ਬੈਂਕ ਦੇ ਮੈਨੇਜਰ ਦੇ ਵੱਲੋਂ ਹੀ ਬੈਂਕ ਦਾ ਪੈਸਾ ਜਿਹੜਾ ਉਹ ਲੁੱਟ ਲਿਆ ਗਿਆ। ਜੀ ਹਾਂ, ਮੋਹਾਲੀ ਦੇ ਇੱਕ ਕੋਆਪਰੇਟਿਵ ਬੈਂਕ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਮੈਨੇਜਰ ਦੇ ਵੱਲੋਂ ਹੀ ਲੋਕਾਂ ਦਾ ਕਰੋੜਾਂ ਰੁਪਏ ਹੈ ਜਿਹੜਾ ਉਹ ਰਫੂ ਚੱਕਰ ਕਰ ਦਿੱਤਾ ਗਿਆ। ਦਰਅਸਲ ਜਾਣਕਾਰੀ ਦੇ ਦਈਏ ਕਿ ਮੋਹਾਲੀ ਦੇ ਪਿੰਡ ਸਿਆਲਬਾ ਦੇ ਕੋਆਪਰੇਟਿਵ ਬੈਂਕ ਦੇ ਵਿੱਚ ਮੈਨੇਜਰ ਜਿਹੜਾ ਕੰਮ ਕਰਦਾ ਸੀ, ਉਸ ਦੇ ਵੱਲੋਂ ਦੇਰ ਰਾਤ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਦੇ ਵੱਲੋਂ ਬੈਂਕ ਦੇ ਵਿੱਚ ਜਿਹੜੇ ਲੋਕਾਂ ਦੇ ਪੈਸੇ ਸਨ, ਕੈਸ਼ ਸੀ, ਉਹ ਲੁੱਟ ਲਏ ਗਏ ਤੇ ਲੁੱਟ ਕੇ ਫਰਾਰ ਹੋ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਇਹ ਅਮਾਉਂਟ ਹੈ, ਇਹ ਕਰੋੜਾਂ ਦੇ ਵਿੱਚ ਸੀ। ਕਰੋੜਾਂ ਦੀ ਅਮਾਉਂਟ ਲੈ ਕੇ ਬੈਂਕ ਦਾ ਮੈਨੇਜਰ ਹੈ ਜਿਹੜਾ ਉਹ ਫਰਾਰ ਹੋ ਚੁੱਕਿਆ ਤੇ ਬੈਂਕ ਖਾਤਿਆਂ ਨੂੰ ਬਿਲਕੁਲ ਖਾਲੀ ਹੈ ਜਿਹੜਾ ਉਹ ਮੈਨੇਜਰ ਦੇ ਵੱਲੋਂ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਗੁਰੂ ਘਰ ਦੇ ਖਾਤੇ ਦੇ ਵਿੱਚ ਵੀ ਕੁਝ ਪੈਸੇ ਨੇ ਜਿਹੜੇ 2.5 ਤੋਂ 3 ਲੱਖ ਦੀ ਅਮਾਉਂਟ ਗੁਰਦੁਆਰਾ ਸਾਹਿਬ ਦੇ ਅਕਾਊਂਟ ਦੇ ਵਿੱਚ ਵੀ ਸੀ, ਉਹ ਵੀ ਜਿਹੜਾ ਬੈਂਕ ਮੈਨੇਜਰ ਹੈ ਉਹ ਲੁੱਟ ਕੇ ਫਰਾਰ ਹੋ ਗਿਆ। ਇਸ ਤੋਂ ਇਲਾਵਾ ਨੇੜੇ ਤੇੜੇ ਦੇ ਪਿੰਡਾਂ ਦੇ ਬਹੁਤ ਸਾਰੇ ਲੋਕਾਂ ਦੇ ਖਾਤੇ ਨੇ ਜਿਹੜੇ ਉਹ ਬੈਂਕ ਮੈਨੇਜਰ ਨੇ ਖਾਲੀ ਕਰ ਦਿੱਤੇ ਨੇ। ਸੋ ਇਸ ਮੌਕੇ ਮੌਜੂਦ ਲੋਕਾਂ ਦਾ, ਪੀੜਤ ਲੋਕਾਂ ਦਾ ਕੀ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਹਰਵੰਸ ਸਿੰਘ ਹੈ ਜੀ।
ਅੱਛਾ, ਕੀ ਹੈ ਮਾਮਲਾ ਤੁਹਾਡਾ? ਬੈਂਕ ਦੇ ਵਿੱਚ ਕਿੰਨੇ ਪੈਸੇ ਸੀ?
ਸਾਡਾ ਜੀ ਗੁਰੂ ਘਰ ਦੇ ਪੈਸੇ ਸੀਗੇ, 3.5 ਲੱਖ ਦੇ ਕਰੀਬ ਸੀਗਾ ਜੀ। ਬਸ ਐਂਟਰੀਆਂ ਕਰਤੀਆਂ ਜੀ ਉਹਨੇ, ਉਹ ਵੀ ਹੱਥ ਨਾਲ ਕੀਤੀਆਂ ਹੈਗੀਆਂ। ਪੈਸੇ ਗਾਇਬ ਕਰਤੇ ਵਿੱਚੋਂ।
ਤੁਹਾਡੇ ਆਪਣੇ ਵੀ ਪੈਸੇ ਸੀ ਕੋਈ ਪਰਸਨਲ?
ਨਾ, ਸਾਡੇ ਆਪਣਾ ਕੋਈ ਅਕਾਊਂਟ ਨਹੀਂ, ਗੁਰੂ ਘਰ ਦਾ ਹੀ ਸੀਗਾ ਜੀ।
ਗੁਰੂ ਘਰ ਦਾ।
ਹਾਂਜੀ ਹਾਂਜੀ।
ਅੱਛਾ, ਕਿਹੜਾ ਬੈਂਕ ਸੀ? ਕੋਆਪਰੇਟਿਵ?
ਹਾਂ ਜੀ, ਕੋਆਪਰੇਟਿਵ ਬੈਂਕ ਹੈ ਜੀ ਸਿਆਲਬਾ।
ਕੀ ਮੰਗ ਹੈ ਤੁਹਾਡੀ?
ਮੰਗ ਤਾਂ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਗੁਰੂ ਘਰ ਦੇ ਪੈਸੇ ਮਿਲਣੇ ਚਾਹੀਦੇ। ਕਿਸੇ ਦੇ ਵੀ, ਕਿਸੇ ਵੀ ਮੈਂਬਰ ਦੇ, ਕਿਸੇ ਵੀ ਬੰਦੇ ਦੇ ਹੈਗੇ, ਜੋ ਵੀ ਹੈਗਾ ਪੈਸੇ ਜਮ੍ਹਾਂ ਕਰਾਏ ਵੇ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਹੈਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਪਿੰਦਰ ਸਿੰਘ ਹੈ ਜੀ, ਮੈਂ ਰਿਟਾਇਰ ਅਧਿਕਾਰੀ ਹਾਂ, ਸਰਕਾਰੀ ਮੁਲਾਜ਼ਮ ਹਾਂ। ਤੇ ਮੇਰੀ ਬੇਨਤੀ ਹੈ, ਮੈਂ ਨਾ ਕਈ ਸਾਲ ਪਹਿਲਾਂ ਮੇਰਾ ਖਾਤਾ ਹੁੰਦਾ ਸੀ ਇਹਦੇ ਵਿੱਚ, ਕੋਆਪਰੇਟਿਵ ਬੈਂਕ ਦੇ ਵਿੱਚ ਪੁਰਾਣਾ ਖਾਤਾ ਸੀ। ਇਹ 3 ਕੁ ਸਾਲ ਪੁਰਾਣੀ ਗੱਲ ਹੈ ਜੀ। ਇਹ ਜਸਵੀਰ ਸਿੰਘ ਤੇ ਬੰਦਾ ਦੇਖਣ ਦਾ ਬਹੁਤ ਸਾਊ ਲੱਗਦਾ ਸੀ ਇਹ।
ਜਸਵੀਰ ਸਿੰਘ ਕੌਣ ਹੈ ਜੀ?
ਇਹ ਜਿਹੜਾ ਮੈਨੇਜਰ ਹੈ, ਜਿਹਨੇ ਘਪਲਾ ਕੀਤਾ, ਜਿਹੜਾ ਘਪਲੇ ਦੀ ਜ਼ਿੰਮੇਵਾਰ ਹੈ, ਮੁੱਖ ਦੋਸ਼ੀ ਹੈ। ਹੈ ਜੀ, ਤੇ ਇੱਕ ਸੈਕਟਰੀ ਵੀ ਹੈ ਉੱਥੇ, ਉਹ ਵੀ ਬਹੁਤ ਓਵਰ ਕੈਲੀਬਰ ਹੈ। ਵੀ ਮਤਲਬ ਦੋਵਾਂ ਦੀ ਮਿਲੀ ਭੁਗਤ ਹੈ। ਮੇਰਾ ਜਿਹੜਾ ਉੱਥੇ ਖਾਤਾ ਸੀਗਾ, ਮੈਂ ਐਂਟਰੀਆਂ ਐਂਟਰੀਆਂ ਵਾਸਤੇ ਜਸਵੀਰ ਸਿੰਘ ਨੂੰ ਕਿਹਾ ਸੀ, 3 ਸਾਲ ਪੁਰਾਣੀ ਗੱਲ ਹੈ। ਤੇ ਜਦੋਂ ਇਹਨੇ ਮੈਨੂੰ ਤਸੱਲੀ ਬਖਸ਼ ਜਵਾਬ ਨਹੀਂ ਕੋਈ ਜਸਵੀਰ ਨੇ ਦਿੱਤਾ, ਤਾਂ ਜਿਹੜਾ ਮੈਂ ਸਮਝ ਗਿਆ ਇਹ ਗੱਲ, ਕਿਉਂਕਿ ਮੈਂ ਤਾਂ ਸਰਕਾਰੀ ਨੌਕਰ ਮੁਲਾਜ਼ਮ ਹੈ, ਮੈਨੂੰ ਪਤਾ ਸੀ ਸਾਰੀ ਗੱਲ ਦਾ। ਤੇ ਮੈਂ ਆਪਣਾ ਖਾਤਾ ਹੀ ਸਾਫ਼ ਕਰਾ ਲਿਆ, ਇਹ ਤੋਂ ਵਾਸ਼ ਕਰਾਤਾ। ਮੈਂ ਕਿਹਾ ਮੇਰਾ ਤਾਂ ਖਾਤਾ ਸਾਫ਼ ਕਰ ਦੇ ਜਸਵੀਰ ਸਿੰਘ, ਤੂੰ ਬੜੀ ਤਕਲੀਫ ਮੰਨਦਾ ਐਂਟਰੀਆਂ ਤੇ, ਤੂੰ ਐਂਟਰੀਆਂ ਕੋਈ ਨਹੀਂ ਕਰਦਾ। ਤੇ ਮੇਰਾ ਘੱਟੋ ਘੱਟ ਵੀ 5 ਲੱਖ ਰੁਪਇਆ ਸੀਗਾ ਜੀ ਇਹਦੇ ਖਾਤੇ 'ਚ, ਮੈਂ 5 ਲੱਖ 5 ਕਢਾ ਲਿਆ ਐਟ the spot. ਮੈਂ ਕਿਹਾ ਫਿਰ ਇਹ ਕਹਿੰਦਾ ਮੈਨੂੰ ਚੈੱਕ ਵੀ ਦੇ, ਮੈਂ ਚੈੱਕ ਵੀ ਤੇਰੇ ਮੋੜ ਦੂੰਗਾ। ਮੈਂ ਕਿਹਾ ਨਿਲ ਕਰ ਦੇ ਮੇਰੀ ਕਾਪੀ, ਮੇਰੀ ਕਾਪੀ ਨਿਲ ਕਰ ਦੇ, ਤੈਨੂੰ ਤਕਲੀਫ।
ਕਿਆ ਮੰਗ ਕੀ ਹੈ ਤੁਹਾਡੀ ਹੁਣ?
ਮੇਰੀ ਮੰਗ ਤਾਂ ਹੁਣ ਇਹ ਹੈ ਜੀ ਵੀ ਜਿਹੜੀ ਹੈ ਨਾ ਗੁਰਦੁਆਰੇ ਦਾ ਜਿਹੜਾ ਪੈਸਾ ਸਾਡੇ ਦਾ, ਇਹ ਅਸੀਂ ਜਿਹੜਾ ਗੁਰਦੁਆਰੇ ਦੀ ਸਵਾਰੀ ਵਾਸਤੇ ਇਕੱਠਾ ਕਰਿਆ ਸੀਗਾ ਧਨ, ਇਹ ਮਹਾਰਾਜ ਦਾ ਧਨ ਹੈ। ਦੇਖੋ, ਗੁਰਦੁਆਰਾ ਸਭ ਤੋਂ ਵੱਡਾ ਅਹਿਮ ਚੀਜ਼ ਹੈ, ਅਹਿਮ ਪਾਰਟ ਹੈ ਹਰ ਇੱਕ ਪਿੰਡ ਦੇ ਵਿੱਚ, ਤੇ ਜਿੱਥੇ ਸਾਡੀ ਵਿਸ਼ਵਾਸ ਹੈ, ਜਿਹੜੀ ਸਰਧਾ ਭਾਵਨਾ ਹੈ, ਗੁਰਦੁਆਰਾ ਸਾਡਾ ਇੱਕ ਵਿਸ਼ਵਾਸ ਹੈ, ਜਿਹਦੇ ਵਿਸ਼ਵਾਸ ਦੇ ਨਾਲ ਅਸੀਂ ਚੱਲਦੇ ਹਾਂ। ਸੋ ਇਹ ਸਾਡੇ ਗੁਰਦੁਆਰੇ ਨਾਲ ਵਿਸ਼ਵਾਸਘਾਤ ਹੋਇਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਡਾ ਜਿਹੜਾ ਹੈ ਪੈਸਾ, ਕੱਲਾ ਕੱਲਾ ਪੈਸਾ ਜੋ ਪਾਈ ਪਏ।
ਕਿੰਨੇ ਕੁ ਲੋਕਾਂ ਦੇ ਹੋਰ ਸਾਹਮਣੇ ਆ ਰਹੇ ਨੇ ਜੀ ਜਿਹੜੇ ਪੈਸੇ ਬੈਂਕ ਖਾਤੇ ਨਿਕਲੇ ਨੇ ਜੀ, ਕੁਛ ਆਇਆ ਸਾਹਮਣੇ?
ਜੇ ਸਾਹਮਣੇ, ਹਾਂ ਜੀ, ਹੁਣ ਤਾਂ ਬਾਕਾਇਦਾ ਖਾਲਸਾ ਚੈਨਲ ਨੇ ਇਹਤੇ ਖਬਰ ਸੀ ਬੜੀਆ ਨਸ਼ਰ ਹੋਈ ਹੈ, ਤੇ ਮਤਲਬ ਹੁਣ ਤਾਂ ਪਤਾ ਲੱਗ ਗਿਆ ਜੀ, ਹੁਣ ਤਾਂ ਹਰੇਕ ਬੰਦਾ ਪਿੰਡ ਪਿੰਡ ਦੇ ਵਿੱਚ ਮਤਲਬ ਗੱਲ ਫੈਲ ਗਈ ਸਾਰੀ। ਕੋਈ ਕਹਿੰਦਾ ਮੇਰੇ ਸੁਣਨੇ ਚ ਆਇਆ ਕਿ 40 ਲੱਖ ਦੱਸਦਾ ਕੋਈ, ਕੋਈ 5 ਲੱਖ ਦੱਸਦਾ, ਕੋਈ 10 ਲੱਖ ਦੱਸਦਾ। ਮਤਲਬ ਕਹਿਣ ਦਾ ਤਰਾਹ ਤਰਾਹ ਹੋ ਗਈ ਸਾਰੇ ਇਲਾਕੇ ਦੇ ਵਿੱਚ। ਜਿੰਨੇ ਵੀ ਪਿੰਡ ਇਹਦੇ ਸੁਸਾਇਟੀ ਦੇ ਅੰਡਰ ਸੀਗੇ ਸਿਆਲਵੇ ਦੇ, ਉਹ ਸਾਰੇ ਪਿੰਡਾਂ 'ਚ ਤਰਾਹ ਤਰਾਹ ਹੋਈ ਪਈ ਹੈ ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਉੱਠਿਆ ਵਾ, ਲੋਕਾਂ ਨੂੰ ਨੀਂਦ ਨਹੀਂ ਆਉਂਦੀ ਰਾਤਾਂ ਨੂੰ ਕਿ ਲੋਕਾਂ ਦੇ ਹੱਕ ਸੱਚ ਦੀ ਕਮਾਈ ਹੈ। ਇਸ ਕਰਕੇ ਲੋਕਾਂ ਦਾ ਜਿਹੜਾ ਭਰੋਸਾ ਬਹੁਤ ਟੁੱਟਿਆ ਵਾ। ਜਿਹੜੇ ਸਰਕਾਰ ਦਾ ਜਿਹੜਾ ਵਿਸ਼ਵਾਸ ਹੈ, ਉਹ ਲੋਕਾਂ ਤੋਂ ਲੋਕ ਸਰਕਾਰ ਦਾ ਵਿਸ਼ਵਾਸ ਤੇ ਉਮੀਦ ਰੱਖਦੇ ਆ ਵੀ ਸਰਕਾਰ ਸਾਡੇ ਵਾਸਤੇ ਕੁਝ ਕਰੂਗੀ, ਐਕਸ਼ਨ ਹੋਊਗਾ, ਇਹੀ ਉਮੀਦ ਹੈ ਤੇ ਹੋਣਾ ਵੀ ਚਾਹੀਦਾ।
ਈਸ਼ਾ ਜੀ, ਕਿੰਨੇ ਕੁ ਪੈਸੇ ਸੀ ਤੇ ਅੱਗੇ ਹੁਣ ਤੁਸੀਂ ਪੁਲਿਸ ਦੇ ਰਾਹ ਫੜਿਆ ਕਿ ਪੁਲਿਸ ਤੇ ਕਾਰਵਾਈ ਕਰੇ, ਤਾਂ ਕੀ ਆਸ਼ਵਾਸਨ ਦਿੱਤਾ ਹੈ ਡੀਐਸਪੀ ਸਾਹਿਬ ਨੇ?
ਡੀਐਸਪੀ ਸਾਹਿਬ ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ ਵੀ ਤੁਹਾਡੇ ਪੈਸੇ ਪੂਰੇ ਜਿੰਨੇ ਹੈ ਵਾਪਸ ਹੋਣਗੇ ਸਭ ਦੇ ਜਿਹਦੇ।
ਕਿੰਨਾ ਪੈਸਾ ਜੀ ਤੁਹਾਡਾ ਜੀ?
ਮੇਰਾ 8 ਲੱਖ ਹੈ ਜੀ।
8 ਲੱਖ ਜਿਹੜਾ ਤੁਹਾਡੇ ਖਾਤੇ ਚੋਂ ਨਿਕਲ ਚੁੱਕਾ ਹੈ।
ਹਾਂਜੀ।
ਐਂਟਰੀ ਉਂਟਰੀ ਹੈ ਜੀ ਉਹਨਾਂ ਦੀ ਕੋਈ?
ਐਂਟਰੀ ਨਹੀਂ, ਕੋਈ ਨਹੀਂ ਹੈ ਸਾਨੂੰ।
ਅੱਛਾ।
ਹਾਂਜੀ, ਹੁਣ ਐਂਟਰੀ ਕਰਾਉਣ ਗਏ ਤਾਂ ਉੱਥੇ ਦੇਖਿਆ ਹੈ ਹੀ ਨਹੀਂ ਪੈਸੇ।
ਉਹਦੇ ਵਿੱਚ ਹੈ ਨਹੀਂ ਸੀ। ਤਾਂ ਇਹਨਾਂ ਬਾਈਆਂ ਦਾ ਕਿੰਨਾ ਹੈ?
8 ਲੱਖ।
ਤੁਸੀਂ ਦੱਸ ਦਿਓ।
ਕਿਹੜਾ ਪਿੰਡ ਹੈ?
ਕਿਹੜਾ ਪਿੰਡ ਹੈ ਜੀ?
ਮਾਨਕਪੁਰ ਸ਼ਰੀਫ ਜੀ।
ਮਾਨਕਪੁਰ ਸ਼ਰੀਫ। ਕਿੰਨਾ ਪੈਸਾ ਜੀ ਤੁਹਾਡਾ?
8 ਲੱਖ ਜੀ।
8 ਲੱਖ ਰੁਪਏ। ਤੁਹਾਨੂੰ ਕਦੋਂ ਪਤਾ ਲੱਗਿਆ ਜੀ ਤੁਹਾਡਾ 8 ਲੱਖ ਰੁਪਇਆ?
ਅਸੀਂ ਬੈਂਕ 'ਚ ਗਏ, ਇੱਥੇ ਸੁਣਬੁਲ ਜੀ ਹੋਈ।
ਹਾਂਜੀ।
ਫਿਰ ਮੈਂ ਇਹਦੇ ਘਰ ਗਿਆ ਮੈਨੇਜਰ ਸਾਹਿਬ ਦੇ, ਉੱਥੇ ਤੇ ਪਤਾ ਲੱਗਿਆ ਵੀ ਇਹ ਘਰ ਹੈ ਨਹੀਂ। ਫਿਰ ਦੁਬਾਰੇ ਬੈਂਕ 'ਚ ਐਂਟਰੀ ਦੇਖੀ, ਉੱਥੇ ਸਾਰੇ 35 ਆ 15,000 ਰੁਪਇਆ ਬੈਂਕ 'ਚ ਮੈਨੇਜਰ ਸਾਹਿਬ ਕਹਿੰਦੇ।
ਅੱਛਾ।
ਹੁਣ ਕਾਪੀ ਉਹਨਾਂ ਕੋਲੇ, ਐਂਟਰੀ ਕਾਪੀ ਦਿੰਦੇ ਹੁੰਦਾ, ਅੱਜ ਦਿੰਦਾ ਕੱਲ ਦਿੰਦਾ, ਅੱਜ ਦਿੰਦਾ ਕੱਲ੍ਹ ਦਿੰਦਾ।
ਕੋਈ ਹੱਥ ਹੱਥ ਵੀ ਦੇ ਸੀ ਪੈਸੇ?
ਨਹੀਂ, ਹੱਥ ਦਾ ਤਾਂ ਨਹੀਂ ਜੀ।
ਸਾਰੇ ਖਾਤੇ 'ਚ ਸੀ?
ਖਾਤੇ 'ਚ ਹੀ।
ਅੱਛਾ, ਕੀ ਆਸ਼ਵਾਸਨ ਲੱਗਦਾ ਕਿ ਭਰੋਸਾ ਕੀ ਦਿੱਤਾ ਡੀਐਸਪੀ ਸਾਹਿਬ ਨੇ, ਕੀ ਕੀ ਕਾਰਵਾਈ ਹੋਈ?
ਕੀ ਕੀ ਰੁਪਈਆ ਕਾਰਵਾਈ ਕਰਕੇ ਅਸੀਂ ਦਵਾਵਾਂਗੇ ਜੀ।
ਪਰ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਜਰ ਸਿੰਘ ਚਤਾਵਲੀ।
ਅੱਛਾ, ਕਿੰਨੇ ਪੈਸੇ ਤੁਹਾਡੇ?
15 ਲੱਖ ਰੁਪਏ ਜੀ।
15 ਲੱਖ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ 15 ਲੱਖ ਰੁਪਈਆ ਗਾਇਬ ਹੋਇਆ ਖਾਤੇ 'ਚੋਂ?
ਮੈਂ ਬੈਂਕ ਵਿੱਚ ਗਿਆ ਤਾ ਜੀ ਆਪਣੇ ਪੈਸਿਆਂ ਦਾ ਵਿਆਜ ਲਵਾਉਣ ਜੀ।
ਹਾਂਜੀ।
ਉਹ ਕਹਿੰਦੇ ਤੁਹਾਡੇ ਖਾਤੇ ਵਿੱਚ ਤਾਂ ਪੈਸੇ ਹੈ ਹੀ ਨਹੀਂ ਜੀ।
ਅੱਛਾ।
ਵੀ ਇਹ ਉਸਨੇ ਪਤਾ ਹੀ ਹੈ ਆਪਣਾ ਪੁਰਾਣੇ ਮੈਨੇਜਰ ਨੂੰ ਜੀ, ਨਵਾਂ ਮੈਨੇਜਰ ਕਹਿੰਦਾ ਜੀ।
ਤੁਸੀਂ ਸਮੇਂ ਸਮੇਂ ਸਿਰ ਐਂਟਰੀ ਨਹੀਂ ਕਰਾਉਂਦੇ ਰਹੇ?
ਐਂਟਰੀ ਤਾਂ ਕਰਾਉਂਦੇ ਰਹੇ ਜੀ, ਐਂਟਰੀ ਆਪਣੇ ਹੱਥ ਨਾਲ ਕਰਦੇ, ਸਾਨੂੰ ਪਤਾ ਨਹੀਂ ਤਾਂ ਲੱਗਦਾ ਜੀ।
ਕੰਪਿਊਟਰ ਨਾਲ ਨਹੀਂ ਐਂਟਰੀ ਕਰੀ?
ਨਹੀਂ, ਕੰਪਿਊਟਰ ਗੱਲ ਨਹੀਂ ਕਰੀ ਹੈ ਜੀ ਹਮੇ।
ਅੱਛਾ, ਇਹ ਗ੍ਰਾਮੀਣ ਬੈਂਕ ਬੋਲਦੇ ਨਾ?
ਕੋਆਪਰੇਟਿਵ ਬੈਂਕ ਹੈ।
ਕੋਆਪਰੇਟਿਵ ਸਰਕਾਰੀ ਬੈਂਕ ਹੈ।
ਸਰਕਾਰੀ ਕੋਆਪਰੇਟਿਵ ਬੈਂਕ। ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਲੱਗਦਾ ਕਿ ਇਲਾਕੇ ਦੇ ਲੋਕਾਂ ਦੇ ਖਾਤੇ ਹੋਣਗੇ ਇਸ ਬੈਂਕ 'ਚ?
ਇਹ ਵੀ ਤਾਂ ਬਹੁਤ ਬੈਂਕ, ਬਹੁਤ ਪੁਰਾਣਾ ਬੈਂਕ ਹੈ ਜੀ, ਬਹੁਤ ਖਾਤੇ ਹੈ ਜੀ, ਗੱਲ ਹੈ ਜੀ, ਜ਼ਿਮੀਂਦਾਰਾਂ ਦੇ ਬਹੁਤ ਹੈ ਜੀ।
ਇਹ ਪਹਿਲਾਂ ਵੀ ਕਦੇ ਇਦਾਂ ਹੋਇਆ ਜਾਂ ਪਹਿਲੀ ਵਾਰ ਹੋਇਆ ਬੈਂਕ 'ਚ?
ਆ ਪਹਿਲੀ ਗੱਲ ਹੋਇਆ ਜੀ, ਪਹਿਲੀ ਗੱਲ ਹੈ ਜੀ।
ਅੱਛਾ, ਬਾਪੂ ਜੀ ਨੂੰ ਵੀ ਦੇ ਦਿਓ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਤੇ ਕੱਲ ਵੀ ਤੁਹਾਡੀ ਖਬਰ ਜਿਹੜੀ ਕਾਫੀ ਵਾਇਰਲ ਹੋਈ ਹੈ, ਤੇ ਕਿੰਨੇ ਪੈਸੇ ਤੁਹਾਡੇ ਤੇ ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੇਰਾ ਮਾਨਕਪੁਰ ਸ਼ਰੀਫ ਹੈ ਜੀ।
ਅੱਛਾ, ਕਿੰਨੇ ਪੈਸੇ ਤੁਹਾਡੇ ਜੀ?
ਪੈਸੇ ਤਕਰੀਬਨ ਕੋਈ ਹੈ 1.25 ਕਰੋੜ ਦਾ ਗੇੜਾ।
ਹਾਂਜੀ?
1.5 ਕਰੋੜ ਦਾ ਗੇੜਾ।
1.5 ਕਰੋੜ ਰੁਪਏ ਤੁਹਾਡਾ ਜਿਹੜਾ ਗਾਇਬ ਹੋਇਆ ਖਾਤੇ ਚੋਂ।
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਿਆ, ਇੱਕ ਤਾਂ ਜ਼ਮੀਨ ਦਾ ਸੌਦਾ ਕਰਨ ਲੱਗੇ ਤੇ ਬਿਆਨਾ ਬਿਨਾ ਦੇਣਾ ਸੀ ਜੀ।
ਹਾਂਜੀ।
ਜਿਹੜੇ ਲੈਣੀ ਸੀ।
ਹਾਂਜੀ।
ਸਾਨੂੰ ਜਦ ਤੋਂ ਗਏ, ਉਹ ਕਹੇ ਸਾਡੇ ਪੈਸੇ ਦੇ ਸੀ 4 4.5 ਲੱਖ ਰੁਪਏ ਸਾਡੇ।
ਅੱਛਾ।
ਖਾਤੇ 'ਚ।
ਕੋਈ ਹੱਥ ਵੀ ਦਿੱਤੇ ਸੀ ਪੈਸੇ ਉਹਨਾਂ ਨੂੰ ਮੂੰਹ ਜ਼ਬਾਨੀ, ਬਿਨਾਂ ਕੋਈ ਕਿਉਂ ਤੋਂ?
ਮੂੰਹ ਜ਼ਬਾਨੀ ਹਮੇ ਤੋਂ ਲੈ ਕੇ ਤੇ ਜੀ ਇਹ 10 ਲੱਖ ਰੁਪਈਆ।
10 ਲੱਖ ਰੁਪਏ ਕੌਣ ਲੈ ਗਿਆ ਤੁਹਾਡੇ ਤੋਂ 10 ਲੱਖ ਰੁਪਏ?
ਆਪਣਾ ਮੈਨੇਜਰ ਤਾਂ ਗੱਲ ਕਰਨ ਮੈਂ ਤਾਂ ਜੀ।
ਅੱਛਾ, ਦੋਨੋਂ ਲੈ ਗਏ?
ਹਾਂਜੀ।
ਕੀ ਕਹਿ ਕੇ ਲੈ ਗਏ ਤੁਹਾਨੂੰ?
ਸਾਨੂੰ ਕਹੇ ਵੀ ਕੁੜੀ ਦੇ ਨਾਂ ਐਫਡੀ ਕਰ ਦਿੰਦੇ, ਮੇਰੀ ਪੋਤੀ ਦੇ ਨਾਂ।
ਹਾਂ।
ਵੀ ਵਿਆਹ ਵਾਸਤੇ।
ਤੁਸੀਂ ਭਰੋਸੇ ਦੇ ਦਿੱਤਾ?
ਹਾਂ, ਵੀ ਵਿਆਹ ਵਾਸਤੇ ਪਏ ਰਹੇ ਹੋਣਗੇ।
ਕਿੰਨਾ ਪੁਰਾਣਾ ਖਾਤਾ ਜੀ ਤੁਹਾਡਾ?
ਖਾਤਾ ਬਹੁਤ ਚਿਰ ਦਾ ਜੀ ਪੁਰਾਣਾ।
ਅੱਛਾ, ਭਰੋਸਾ ਲੱਗਦਾ ਹੈ ਪੁਲਿਸ ਪ੍ਰਸ਼ਾਸਨ ਤੇ? ਤੁਹਾਡੇ ਨਾਲ ਗੱਲਬਾਤ ਹੋਈ ਡਿਪਟੀ ਸਾਹਿਬ ਦੀ, ਕੀ ਕਿਹਾ ਉਹਨਾਂ ਨੇ?
ਡਿਪਟੀ ਸਾਹਿਬ ਤਾਂ ਕਹਿੰਦੇ ਸਾਡੇ ਕੋਲ ਭਰੋਸਾ ਰੱਖੋ ਜੀ ਤੁਸੀਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ, ਪਿੰਡ ਢਕੋਰਾਂ ਖੁਰਦ ਜੀ।
ਅੱਛਾ, ਇਹ ਬੈਂਕ ਦੇ ਵਿੱਚ ਕੀ ਮਾਮਲਾ ਹੈ ਤੁਹਾਡਾ?
ਬੈਂਕ ਦੇ ਵਿੱਚ ਜੀ ਇਹ ਘਪਲੇਬਾਜ਼ੀ ਦਾ ਮਾਮਲਾ ਜੀ। ਕੱਲ ਜਦੋਂ ਅਸੀਂ ਖਾਲਸਾ ਟੀਵੀ ਚੈਨਲ ਦਾ ਨਿਊਜ਼ ਦੇਖੀ, ਉਸ ਤੋਂ ਬਾਅਦ ਅਸੀਂ ਬੈਂਕ ਗਏ, ਆਪਣੀ ਅਮਾਉਂਟ ਬਾਰੇ ਗੱਲਬਾਤ ਕਰੀ। ਸਾਨੂੰ ਉਸ ਦੇ ਵਿੱਚ ਪਤਾ ਲੱਗਿਆ ਵੀ ਇੱਕ ਮੇਰੇ ਖੁਦ ਦੇ ਪਰਸਨਲ ਅਕਾਊਂਟ ਚੋਂ 2 ਲੱਖ ਗਏ ਵੇ ਜੀ। ਇੱਕ ਗੁਰਦੁਆਰਾ ਸਾਹਿਬ ਦੇ ਪੈਸੇ ਸੀਗੇ ਜੀ, 3.5 ਲੱਖ ਦੇ ਕਰੀਬ ਹੈ, ਉਹ ਪੈਸੇ ਬੈਂਕ ਮੈਨੇਜਰ ਨੇ ਕਢਵਾ ਲਏ ਗਏ ਜੀ। ਹਾਂਜੀ।
ਕਿਹੜਾ ਬੈਂਕ ਹੈ ਜੀ ਇਹ?
ਇਹ ਸਿਆਲਵਾ ਦਾ ਜੀ ਕੋਆਪਰੇਟਿਵ ਬੈਂਕ ਹੈ, ਸਹਿਕਾਰੀ ਬੈਂਕ ਜੀ।
ਅੱਛਾ, ਤੁਹਾਡੇ ਕੋਲ ਕੋਈ ਇਹਦਾ ਐਂਟਰੀ ਵਗੈਰਾ ਹੈ?
ਹਾਂਜੀ, ਕਾਪੀ ਤੇ ਐਂਟਰੀਆਂ ਹੈਗੀਆਂ ਜੀ।
ਕਿੰਨੇ ਲੰਬੇ ਸਮੇਂ ਤੁਹਾਡਾ ਖਾਤਾ ਸੀ ਇੱਥੇ?
ਮੈਂ ਇਹ ਗੁਰਦੁਆਰਾ ਸਾਹਿਬ ਦਾ ਤਾਂ ਕਾਫੀ ਟਾਈਮ ਤੋਂ ਪੁਰਾਣਾ ਜੀ, ਇਹਦਾ 15-20 ਸਾਲ ਤੋਂ ਪੁਰਾਣਾ ਖਾਤਾ ਹੈ ਜੀ ਗੁਰਦੁਆਰਾ ਸਾਹਿਬ ਦਾ ਜੀ।
ਤੁਹਾਡਾ?
ਮੇਰਾ ਸਾਲ ਕੁ ਪੁਰਾਣਾ ਜੀ। ਹਾਂਜੀ।
ਸਾਹਿਬ ਬੈਂਕ ਦੇ ਜੀ, ਇਹਨਾਂ ਤੋਂ ਪੁੱਛਦੇ ਵੀ ਅੱਜ ਜੋ ਬੈਂਕ ਦੇ ਗਾਹਕਾਂ ਦੇ ਪੈਸੇ ਗਾਇਬ ਹੋਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਮੈਂ 2 ਮਹੀਨੇ ਪਹਿਲਾਂ ਮੇਰੀ ਇੱਥੇ ਬਦਲੀ ਹੋਈ ਸੀਗੀ ਜੀ, ਘੜੂਆਂ ਤੋਂ ਇੱਥੇ ਆਇਆ ਸੀਗਾ ਮੈਂ। ਤੇ ਆਉਣ ਤੋਂ ਕੁਛ ਦੇਰ ਬਾਅਦ ਜਦੋਂ ਮੇਰੇ ਕੋਲ ਗਾਹਕ ਆਉਣ ਲੱਗੇ, ਆਉਂਦੇ ਹੁੰਦੇ ਜਿੱਦਾਂ ਡੇਲੀ, ਤੇ ਜਦੋਂ ਉਹਨਾਂ ਦੇ ਬੈਲੈਂਸ ਚੈੱਕ ਕਰ ਰਹੇ ਸੀ, ਉਹਦੇ ਪੈਸੇ ਕਢਾਉਣੇ ਹੁੰਦੇ ਸੀਗੇ ਹੈ ਨਾ, ਤਾਂ ਕਿਸੇ ਕਿਸੇ ਦਾ ਪਹਿਲਾਂ ਇੱਕ ਦੋ ਦਾ ਫਰਕ ਨਿਕਲਿਆ ਮੇਰੇ ਕੋਲ ਵੀ, ਜਿਹਦਾ ਕਾਪੀ 'ਚ ਬੈਲੈਂਸ ਹੋਰ ਤੇ ਕੰਪਿਊਟਰ 'ਚ ਬੈਲੈਂਸ ਹੋਰ। ਤੇ ਫਿਰ ਮੈਂ ਜਦੋਂ ਦੋ ਤਿੰਨ ਇੱਦਾਂ ਦੇ ਕੇਸ ਹੋ ਗਏ, ਮੈਂ ਫਿਰ ਉਹਨਾਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਸੀਗੇ ਵੀ ਮੈਂ ਵਰਤੇ ਹੋਏ ਹੈਗੇ ਆ ਜ਼ਰੂਰ, ਬਟ ਮੈਂ ਕਰਾ ਦਾਂਗਾ ਜੀ, ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਜਮ੍ਹਾਂ ਕਰਾ ਦਾਂਗਾ, ਮੇਰੇ ਪੈਸੇ ਮਿਲ ਜਾਣੇ ਆ, ਤੁਸੀਂ ਉਹ ਨਾ ਕਰਿਓ। ਬਟ ਅੱਗੇ ਕਰਦੇ ਕਰਦੇ ਕੰਮ ਵਧੀ ਗਿਆ, ਹੋਰ ਕਈ ਕੇਸ ਨਿਕਲੀ ਗਏ ਜੀ। ਤੇ ਹੁਣ ਜੋ ਹੈ ਤੁਹਾਡੇ ਸਾਹਮਣੇ ਹੈਗਾ ਜੀ। ਤੇ ਮੈਨੂੰ ਜੋ ਮੇਰੀ ਹਾਇਰ ਅਥਾਰਟੀ ਵੱਲੋਂ ਜੋ ਮੈਨੂੰ ਆਰਡਰ ਸੀ, ਉਹ ਇਹ ਸੀ ਵੀ ਜਿਹੜੇ ਵੀ ਇਸ ਤਰ੍ਹਾਂ ਦੇ ਕਸਟਮਰ ਆਉਂਦੇ ਆ, ਉਹਨਾਂ ਤੋਂ ਦਰਖਾਸਤ ਲੈ ਕੇ ਤੇ ਉਹਨਾਂ ਦੇ ਕਾਪੀ ਦੀ ਫੋਟੋ ਸਟੇਟ ਕਰਾ ਕੇ ਤੇ ਬੈਂਕ ਅਕਾਊਂਟ ਸਟੇਟਮੈਂਟ ਨਾਲ ਲਾ ਕੇ ਤੇ ਹੈੱਡ ਆਫਿਸ ਪਹੁੰਚਾਈ ਜਾਓ। ਬਾਕੀ ਦਾ ਅੱਗੇ ਉਹਨਾਂ ਨੇ ਐਕਸ਼ਨ ਲੈਣਾ ਜਿੱਦਾਂ ਵੀ ਹੈਗਾ ਜੀ।
ਅੱਛਾ ਜੀ, ਇਹ ਜਿਹੜੇ ਪੁਰਾਣੇ ਬੈਂਕ ਮੈਨੇਜਰ ਆ, ਉਹ ਹੁਣ ਕਿੱਥੇ ਜੀ?
ਉਹ ਸਸਪੈਂਡ ਹੋਏ ਹੋਏ ਆ ਜੀ।
ਉਹ ਸਸਪੈਂਡ, ਹੁਣ ਇਸ ਟਾਈਮ ਮਤਲਬ ਫਰਾਰ ਆ ਜਾਂ ਇਹ ਕਿੱਥੇ?
ਪਤਾ ਨਹੀਂ ਕੁਛ ਵੀ, ਕਿਸੇ ਕਿਸੇ ਨੇ ਕੁਛ ਨਹੀਂ ਪਤਾ ਹੈਗਾ ਜੀ।
ਅੱਛਾ, ਕਿੰਨੇ ਬੰਦਿਆਂ ਕਿੰਨੇ ਬੰਦਿਆਂ ਦੇ ਪੈਸੇ ਹੋ ਚੁੱਕੇ ਉੱਪਰ ਥੱਲੇ ਜੀ?
ਕੋਈ ਗੱਲਬਾਤ ਵੀ ਨਹੀਂ ਹੋ ਰਹੀ ਜੀ। ਇਸ ਸਮੇਂ ਮੇਰੇ ਕੋਲ 20 21 ਦੇ ਕਰੀਬ ਤਾਂ ਹੋ ਚੁੱਕੇ ਆ ਜੀ।
ਕਿੰਨੀ ਅਮਾਉਂਟ ਲਗਭਗ ਹੈ ਜੀ ਇਹ?
ਤਕਰੀਬਨ 3.5 ਕਰੋੜ ਦੇ ਨੇੜੇ ਤੇੜੇ।
ਠੀਕ ਹੈ ਜੀ, ਧੰਨਵਾਦ।
ਹਾਂਜੀ ਸਰ, ਅੱਜ ਸਿਆਲਵਾ ਮਾਜਰੀ ਦੇ ਵਿੱਚ ਕੋਆਪਰੇਟਿਵ ਬੈਂਕ ਦੇ ਵਿੱਚ ਇੱਕ ਫਰਾਡ ਦੀ ਖਬਰ ਸਾਹਮਣੇ ਆਈ ਹੈ। ਕੀ ਤੁਹਾਡੇ ਤੱਕ ਮਾਮਲਾ ਪਹੁੰਚਿਆ? ਕੀ ਮਾਮਲਾ ਸੀ?
ਤੁਹਾਡੇ ਥਰੂ, ਤੁਹਾਡੇ ਮਾਧਿਅਮ ਤੋਂ ਸਾਨੂੰ ਇਹ ਪਤਾ ਲੱਗਿਆ ਵੀ ਐਂ ਕਰਕੇ ਕੋਈ ਇਨਫੋਰਮੇਸ਼ਨ ਸੀਗੀ ਜਿਹ 'ਚ ਪੁਰਾਣਾ ਮੈਨੇਜਰ ਜਿਹੜਾ ਹੁਣ ਇੱਥੋਂ ਸਸਪੈਂਡ ਵੀ ਹੋ ਚੁੱਕਿਆ, ਵੀ ਉਹਨੇ ਕੁਝ ਗਬਨ ਕੀਤਾ ਹੈ। ਜਿਸ ਸੰਬੰਧੀ ਅਸੀਂ ਜਾ ਕੇ ਇੱਕ ਵਾਰ ਸਿਆਲਵਾ ਮਾਜਰੀ ਦੇ ਬੈਂਕ ਤੇ ਰਾਊਂਡ ਵੀ ਕੀਤਾ ਤੇ ਉਹਨਾਂ ਨੂੰ ਪੁੱਛਿਆ ਵੀ ਮੈਟਰ ਕੀ ਹੈ। ਉਹਨਾਂ ਨੇ ਸਾਨੂੰ ਇਹ ਗੱਲ ਦੱਸੀ ਵੀ ਉਹਨਾਂ ਦੇ ਵੱਲ ਸੀਨੀਅਰ ਅਫਸਰ ਵੱਲੋਂ ਇੱਕ ਫਾਰਮਲ ਕੰਪਲੇਂਟ ਐਸਐਸਪੀ ਸਾਹਿਬ ਨੂੰ ਦਿੱਤੀ ਜਾ ਰਹੀ ਹੈ। ਉਹ ਫਾਰਮਲ ਕੰਪਲੇਂਟ ਆਉਣ ਤੇ ਅਸੀਂ ਜਿਹੜਾ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ 'ਚ ਲਿਆਵਾਂਗੇ।
ਕਿੰਨੇ ਕੁ ਬੰਦਿਆਂ ਦੇ ਪੈਸਿਆਂ ਦਾ ਜੇ ਪਤਾ ਲੱਗਾ ਕਿ ਕਰੋੜਾਂ ਰੁਪਏ ਦੇ ਪੈਸੇ ਉਸ ਮੈਨੇਜਰ ਵੱਲੋਂ ਕਢਵਾ ਲਏ ਗਏ ਨੇ ਬੈਂਕਾਂ ਵਿੱਚੋਂ, ਕਿੰਨੇ ਕੁ ਲੋਕਾਂ ਦੇ ਪੈਸੇ ਨੇ?
ਇਹ ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਵੀ ਦੱਸ ਸਕਦੇ ਹਾਂ ਜਦੋਂ ਸਾਨੂੰ ਫਾਰਮਲ ਕੰਪਲੇਂਟ ਆ ਗਈ। ਵੈਸੇ ਇਹ 'ਚ ਕਾਫੀ ਲੋਕ ਹੈਗੇ ਆ, ਅਰਾਊਂਡ 7-8 ਲੋਕ ਉਹ ਕਹਿੰਦੇ ਸੀ ਵੀ ਜਿਹੜੇ ਦੇ ਅਸੀਂ ਇਨਫੋਰਮੇਸ਼ਨ ਲਿੱਤੀ ਹੈ ਵੀ ਜਿਨ੍ਹਾਂ ਦੇ ਪੈਸੇ ਨਿਕਲੇ ਹੋਏ ਆ। ਬਾਕੀ ਜਿਵੇਂ ਵੀ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ FIR register ਕਰਕੇ ਅਗਲੀ ਕਾਰਵਾਈ ਵਿੱਚ ਲਿਆਵਾਂਗੇ।
ਕੀ ਖਾਤਾ ਧਾਰਕਾਂ ਵੱਲੋਂ ਵੀ ਤੁਹਾਨੂੰ ਕੋਈ ਦਰਖਾਸਤ ਵਗੈਰਾ ਦਿੱਤੀ ਗਈ?
ਨਹੀਂ, ਸਾਡੇ ਕੋਲ ਹਜੇ ਉਹਨਾਂ ਵੱਲੋਂ ਕੋਈ ਕੰਪਲੇਂਟ ਨਹੀਂ ਆਈ। ਇਹ ਫਾਰਮਲ ਕੰਪਲੇਂਟ, ਜਿੰਨੀ ਕਿ ਮੇਰੀ ਨਾਲ ਗੱਲ ਹੋਈ ਹੈ ਮੈਨੇਜਰ ਨਾਲ, ਕਿ ਉਹਨਾਂ ਦੇ ਸੀਨੀਅਰ ਅਫਸਰ ਫਾਰਮਲ ਕੰਪਲੇਂਟ ਲੌਜ ਕਰ ਰਹੇ ਆ। ਉਹ ਹੋਪਫੁਲੀ ਅੱਜ ਹੀ ਕਰਕੇ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਤੇ ਅਸੀਂ ਉਸ ਤੇ ਕਾਰਵਾਈ ਕਰਨ ਜਾਵਾਂਗੇ।
ਜੀ On Air ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹੁਣ ਤੱਕ ਤੁਸੀਂ ਇਹ ਸੁਣਿਆ ਹੋਣਾ ਹੈ ਕਿ ਅਕਸਰ ਹੀ ਬੈਂਕ ਦੇ ਵਿੱਚ ਪਿਆ ਪੈਸਾ ਜਿਹੜਾ ਉਹ ਆਨਲਾਈਨ ਲੁੱਟ ਲਿਆ ਜਾਂਦਾ, ਆਨਲਾਈਨ ਫਰਾਡ ਹੁੰਦੇ ਨੇ, ਲੋਕਾਂ ਦੇ ਨਾਲ ਵੱਡੇ ਪੱਧਰ ਤੇ ਫਰਾਡ ਆ ਜਿਹੜੇ ਕੀਤੇ ਜਾਂਦੇ ਨੇ। ਪਰ ਤੁਸੀਂ ਇਹ ਕਦੇ ਨਹੀਂ ਸੁਣਿਆ ਹੋਣਾ ਕਿ ਬੈਂਕ ਦੇ ਮੈਨੇਜਰ ਦੇ ਵੱਲੋਂ ਹੀ ਬੈਂਕ ਦਾ ਪੈਸਾ ਜਿਹੜਾ ਉਹ ਲੁੱਟ ਲਿਆ ਗਿਆ। ਜੀ ਹਾਂ, ਮੋਹਾਲੀ ਦੇ ਇੱਕ ਕੋਆਪਰੇਟਿਵ ਬੈਂਕ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਮੈਨੇਜਰ ਦੇ ਵੱਲੋਂ ਹੀ ਲੋਕਾਂ ਦਾ ਕਰੋੜਾਂ ਰੁਪਏ ਹੈ ਜਿਹੜਾ ਉਹ ਰਫੂ ਚੱਕਰ ਕਰ ਦਿੱਤਾ ਗਿਆ। ਦਰਅਸਲ ਜਾਣਕਾਰੀ ਦੇ ਦਈਏ ਕਿ ਮੋਹਾਲੀ ਦੇ ਪਿੰਡ ਸਿਆਲਬਾ ਦੇ ਕੋਆਪਰੇਟਿਵ ਬੈਂਕ ਦੇ ਵਿੱਚ ਮੈਨੇਜਰ ਜਿਹੜਾ ਕੰਮ ਕਰਦਾ ਸੀ, ਉਸ ਦੇ ਵੱਲੋਂ ਦੇਰ ਰਾਤ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਦੇ ਵੱਲੋਂ ਬੈਂਕ ਦੇ ਵਿੱਚ ਜਿਹੜੇ ਲੋਕਾਂ ਦੇ ਪੈਸੇ ਸਨ, ਕੈਸ਼